ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵਾ ਸ਼ੌਂਕੀ ਜੱਟ PB 31 ਤੋਂ। ਤੇ ਫਿਲਹਾਲ ਤਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਖੇਤੀ ਤੇ ਕੁਝ ਸੰਦਾਂ ਬਾਰੇ। ਦੇਖੋ, ਸਰਕਾਰਾਂ ਨੇ ਨਾ ਥੋੜ੍ਹਾ ਜਿਹਾ ਕਿਸਾਨ ਨੂੰ ਮਾਰਨ ਖਾਤਰ ਸਖਤਾਈ ਕਰ ਰੱਖੀ ਹੈ। ਇੱਕ ਤਾਂ ਦੇਖੋ, ਜਿਹੜੀ ਝੋਨੇ ਦੀ ਪਰਾਲੀ ਆ ਆਪਣੀ, ਉਹਨੂੰ ਅੱਗ ਲਾਉਣ ਤੇ ਪਾਬੰਦੀ ਲਾ ਰੱਖੀ ਹੈ। ਦੇਖੋ, ਕਿਸਾਨ ਦਾ ਕੋਈ ਸ਼ੌਂਕ ਨਹੀਂ ਹੈਗਾ ਵੀ ਉਹ ਪਰਾਲੀ ਨੂੰ ਅੱਗ ਲਾਵੇ। ਕਿਸਾਨ ਦੀ ਇੱਕ ਮਜਬੂਰੀ ਬਣੀ ਹੋਈ ਹੈ ਕਿ ਉਹ ਅੱਗ ਲਾਵੇ। ਦੂਜੇ ਨੰਬਰ ਤੇ ਇਹ ਕਿਹਾ ਜਾਂਦਾ ਕਿ ਫਸਲੀ ਚੱਕਰ ਬਣਾਓ, ਝੋਨਾ ਬੰਦ ਕਰੋ ਤੇ ਪਾਣੀ ਬਚਾਓ। ਦੇਖੋ, ਫਸਲੀ ਚੱਕਰ ਬਣਾਉਣ ਖਾਤਰ ਵੀ ਇੱਕ ਵਿਉਂਤਬੰਦੀ ਹੋਣੀ ਚਾਹੀਦੀ ਹੈ। ਫਸਲਾਂ ਦੇ ਰੇਟ ਜੋ ਕਿ ਲਾਗੂ ਹੋਣੇ ਚਾਹੀਦੇ ਨੇ, ਫਿਕਸ ਰੇਟ ਹੋਣੇ ਚਾਹੀਦੇ ਨੇ ਵੀ ਇੰਨੇ ਪੈਸਿਆਂ ਨੂੰ ਫਸਲ ਆ ਖਰੀਦੀ ਜਾਊਗੀ। ਹੁਣ ਝੋਨਾ ਹੈ ਜਿਹੜਾ, ਝੋਨੇ ਦਾ ਇੱਕ ਪੱਕਾ ਰੇਟ ਹੈ, ਜਿਸ ਰੇਟ ਤੇ ਆਪਾਂ ਨੂੰ ਪਤਾ ਕਿ ਝੋਨਾ ਆਪਣਾ ਹਰ ਹੀਲੇ ਵਿਕਣਾ ਹੀ ਵਿਕਣਾ ਹੈ। ਤੇ ਹੁਣ ਜੇ ਆਪਾਂ ਕੋਈ ਹੋਰ ਫਸਲ ਵਗੈਰਾ ਕੋਈ ਬੀਜਦੇ ਹਾਂ, ਜਿਵੇਂ ਹੁਣ ਮੱਕੀ ਲਾ ਲਓ, ਮੱਕੀ ਦਾ ਕੋਈ ਰੇਟ ਨਹੀਂ। ਮੱਕੀ ਦੇਖੋ, 1000 ਰੁਪਿਆ, 900 ਰੁਪਏ ਕੁਆਂਟਲ ਨੂੰ ਮੱਕੀ ਵਿਕਦੀ ਹੈ। ਤੇ ਹੁਣ ਲਾਵੇ ਤਾਂ ਦੱਸੋ ਕਿਸਾਨ ਲਾਵੇ ਕੀ? ਦੇਖੋ, ਕਪਾਹ ਨਰਮਾ, ਜੋ ਕਿ ਕਪਾਹ ਨਰਮਾ ਚਲੋ ਠੀਕ ਹੈ, ਖੇਤੀ ਬਹੁਤ ਚੰਗੀ ਸੀਗੀ, ਪਰ ਬੀਜ ਮਾੜੇ ਹੋਣ ਕਾਰਨ ਤੇ ਉਹ ਖੇਤੀ ਵੀ ਬੰਦ ਹੋ ਗਈ। ਜੋ ਕਿਸਾਨ ਪਾਣੀ ਦਾ ਜਿਨ੍ਹਾਂ ਕੋਲ ਸਾਧਨ ਨਹੀਂ ਸੀ, ਉਹ ਕਪਾਹ ਨਰਮਾ ਵਗੈਰਾ ਲਾਉਂਦੇ ਹੁੰਦੇ ਸੀ, ਪਰ ਹੁਣ ਕੀ ਕਰਨ? ਹੁਣ ਜਦੋਂ ਦੀ ਗੁਲਾਬੀ ਸੁੰਡੀ ਦਾ ਅਟੈਕ ਹੋਇਆ, ਉਦੋਂ ਤੋਂ ਉਹਨਾਂ ਨੇ ਵੀ ਬੰਦ ਕਰਤਾ। ਦੇਖੋ, ਕਿਸਾਨ ਤਾਂ ਨਿਰਭਰ ਹੁੰਦਾ ਖੇਤੀ ਤੇ। ਜੇ ਖੇਤੀ ਫਸਲ ਚੰਗੀ ਹੋਊ ਕਿਸਾਨ ਦੀ, ਤਾਂ ਕਿਸਾਨ ਕੋਲੇ ਦੋ ਪੈਸੇ ਆਉਣਗੇ, ਤਾਂ ਉਹ ਕਿਸੇ ਦਾ ਲੈਣਾ ਦੇਣਾ ਤਾਰੂਗਾ, ਕੋਈ ਆਪਣੇ ਬੱਚਿਆਂ ਦਾ ਵਿਆਹ ਕਰੂ, ਕਿਸੇ ਨੇ ਘਰ ਪਾਉਣਾ ਹੈ, ਬੱਚੇ ਵੀ ਪੜ੍ਹਾਉਣੇ ਨੇ, ਸਾਰੀ ਤਰ੍ਹਾਂ ਦੇ ਕੰਮ ਹੁੰਦੇ ਨੇ ਜੋ ਕਿ ਕਿਸਾਨ ਨੇ ਕਰਨੇ ਹੁੰਦੇ ਨੇ। ਦੇਖੋ, ਗੁਲਾਬੀ ਸੁੰਡੀ ਨੇ ਨਰਮੇ ਦੀ ਫਸਲ ਤਾਂ ਖਰਾਬ ਕਰੀ ਓ ਕਰੀ ਤੀ, ਤੇ ਗੁਲਾਬੀ ਸੁੰਡੀ ਜੋ ਕਿ ਪਰਾਲ ਵਿੱਚ ਕਿਸਾਨਾਂ ਨੇ, ਮੈਂ ਕੱਲ੍ਹ ਇੱਕ ਵੀਡੀਓ ਦੇਖੀ ਆ ਸੁਨਾਮ ਦੇ ਨੇੜੇ, ਉਹ ਕਿਸਾਨ ਨੇ ਆਪਣੇ 2-2.5 ਏਕੜ ਦੇ ਵਿੱਚ ਬਿਨਾਂ ਅੱਗ ਲਾਏ ਤੋਂ ਤੇ ਕਣਕ ਦੀ ਬਿਜਾਈ ਕਰੀ ਤੀ ਸੁਪਰ ਸੀਡਰ ਦੇ ਨਾਲ।
ਤੇ ਉਹ ਵੀਡੀਓ ਦੇ ਵਿੱਚ ਖੇਤੀ ਕੱਲ੍ਹ ਦੇਖਿਆ ਮੈਂ, ਖੇਤੀ ਮਾਹਰ ਵੀ ਉੱਥੇ ਸੀਗੇ, ਸੁਨਾਮ ਦੇ ਜੋ ਖੇਤੀ ਅਫਸਰ ਨੇਗੇ ਉਹ ਵੀ ਉੱਥੇ ਪਹੁੰਚੇ ਹੋਏ ਸੀਗੇ। ਤੇ ਉਹ ਵੀਡੀਓ ਦੇ ਵਿੱਚ ਦੇਖੋ ਜੋ ਕਿਸਾਨ ਦੀ ਕਣਕ ਦੀ, ਉਹ ਕਣਕ ਨੂੰ ਗੁਲਾਬੀ ਸੁੰਡੀ ਦਾ ਅਟੈਕ ਹੋ ਗਿਆ। ਜਦੋਂ ਅਟੈਕ ਹੋ ਗਿਆ, ਉਹ ਕਣਕ ਉਸਦੀ ਸੁੰਡੀ ਖਾਣ ਲੱਗ ਗਈ, ਕਣਕ ਉਸਦੀ ਫਸਲ ਬਰਬਾਦ ਹੋ ਗਈ। ਦੇਖੋ, ਜੇ ਉਹਨਾਂ ਕਿਸਾਨਾਂ ਨੇ ਖੇਤੀ ਮਾਹਰਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਅੱਗੋਂ ਇਹ ਗੱਲ ਮੰਨਣ ਤੋਂ ਇਨਕਾਰ ਕਰਤਾ। ਜੇ ਕਿਸਾਨ ਕੋਈ ਵੀ ਹੈ, ਦੇਖੋ ਜੇ ਉਹਦਾ ਕੋਈ ਵਿਚਾਰੇ ਨੇ ਪਹਿਲਾਂ ਤਾਂ ਦੇਖੋ ਖਰਚਾ ਕਰਿਆ, ਡਾਇਆ ਵੀ ਪਾਇਆ, ਬੀਜ ਵੀ ਪਾਇਆ, ਬਿਜਾਈ ਵੀ ਕਰੀ, ਚਲੋ ਆਪ ਕਰੀ ਚਾਹੇ ਕਿਸੇ ਤੋਂ ਕਿਰਾਏ 'ਤੇ ਕਰਾਈ। ਦੇਖੋ 2000 ਰੁਪਇਆ ਕਿੱਲੇ ਦਾ ਖਰਚਾ ਪੈ ਗਿਆ ਬਿਜਾਈ ਦਾ, ਤੇ 1350 ਦੀ ਡਾਏ ਦੀ ਬੋਰੀ ਹੋ ਗਈ, 1500 ਦਾ ਗੱਟਾ ਬੀਜ ਦਾ ਹੋ ਗਿਆ, ਠੀਕ ਹੈ, 2000 ਦਾ ਬੀਜ ਪੈ ਗਿਆ, 2000 ਬਿਜਾਈ ਦਾ ਹੋ ਗਿਆ, 1350 ਡਾਏ ਦਾ ਹੋ ਗਿਆ, ਠੀਕ ਹੈ। ਉਹਨੇ 4-5 ਹਜ਼ਾਰ ਰੁਪਇਆ ਖਰਚਾ ਕਰਿਆ ਕਿੱਲੇ 'ਤੇ, ਤੇ ਹੁਣ ਉਹਦੇ 2.5 ਏਕੜ ਨੇ, ਉਹਨੇ 12-15 ਹਜ਼ਾਰ ਰੁਪਇਆ ਖਰਚਾ ਕਰਿਆ, ਤੇ ਹੁਣ ਉਹ ਦੁਬਾਰੇ ਉਹਨੂੰ ਕਿਸਾਨ ਨੂੰ ਕਣਕ ਆਪਣੀ ਬੀਜਣੀ ਪੈਣੀ ਹੈ, ਦੁਬਾਰੇ ਖਰਚਾ ਹੋਣਾ। ਉਹ ਤਾਂ ਪਹਿਲੀ ਕਿਸਾਨੀ ਤਾਂ ਪਹਿਲੀ ਮਰੀ ਵੀ ਹੈ, ਉਲਟਾ ਉਹਦੇ ਦੁਬਾਰੇ ਖਰਚਾ ਪੈ ਗਿਆ, ਉਹ ਵਿਚਾਰਾ ਕਿਸਾਨ ਕਿੱਥੋਂ ਉੱਠੂਗਾ? ਪਹਿਲਾਂ ਇਸ ਵਾਰ ਝੋਨੇ ਨੇ ਕਿਸਾਨਾਂ ਨੂੰ ਬਹੁਤ ਮਾਰ ਪਾਈ ਹੈ, ਝੋਨੇ ਦਾ ਝਾੜ ਬਹੁਤ ਜ਼ਿਆਦਾ ਘਟਿਆ ਹੈਗਾ, ਤੇ ਹੁਣ ਉਸ ਦੀ ਕਣਕ ਵੀ ਲੇਟ ਹੋ ਗਈ ਤੇ ਕਣਕ ਦੇ ਖਰਚਾ ਵੀ ਬਹੁਤ ਜ਼ਿਆਦਾ ਪੈ ਗਿਆ। ਫਿਰ ਇਸੇ ਕਰਕੇ ਕਿਸਾਨ ਮਜਬੂਰੀ 'ਚ ਅੱਗ ਲਾਉਂਦਾ ਹੈ। ਮਜਬੂਰੀ ਦੇ ਕਾਰਨ ਜੇਕਰ ਇਹਦਾ ਕੋਈ ਪੱਕਾ ਹੱਲ ਹੋਵੇ ਤਾਂ ਕਿਸਾਨ ਨੂੰ ਅੱਗ ਲਾਉਣ ਦਾ ਕੋਈ ਸ਼ੌਕ ਨਹੀਂ ਹੈਗਾ, ਇਹ ਇੱਕ ਮਜਬੂਰੀ ਹੈ। ਕਿਸਾਨ ਵੀ ਉੱਥੇ ਹੀ ਰਹਿੰਦਾ ਹੈਗਾ। ਦੇਖੋ, ਦਿੱਲੀ ਤੋਂ ਕਹਿੰਦੇ ਨੇ ਕਿ ਧੂੰਆਂ ਸਾਡੇ ਦਿੱਲੀ ਪਹੁੰਚ ਗਿਆ, ਧੂੰਆਂ ਸਾਡੇ ਦਿੱਲੀ ਪਹੁੰਚ ਗਿਆ। ਦੇਖੋ, ਜਿਹੜੇ ਕਿਸਾਨ ਅੱਗ ਲਾਉਂਦੇ ਨੇ, ਉਹ ਧੂੰਏ ਦੇ ਵਿੱਚ ਹਰ ਵਕਤ ਹੀ ਰਹਿੰਦੇ ਨੇ, ਉਹ ਕਿੱਧਰ ਜਾਣ? ਦਿੱਲੀ ਦੇ ਵਿੱਚ ਤਾਂ ਵੈਸੇ ਹੀ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਤੇ ਕੋਈ ਕਿਸਾਨਾਂ ਦੇ ਧੂੰਏ ਨਾਲ ਦਿੱਲੀ 'ਚ ਜ਼ਿਆਦਾ ਪ੍ਰਦੂਸ਼ਣ ਨਹੀਂ ਹੁੰਦਾ। ਇਹ ਇੱਕ ਸਰਕਾਰਾਂ ਨੇ ਭੇਡ ਚਾਲ ਚਲਾਈ ਹੋਈ ਆ ਆਪਾਂ ਨੂੰ ਫੇਲ ਕਰਨ ਖਾਤਰ। ਉਹ ਕਿਸਾਨਾਂ ਨੂੰ ਦੇਖੋ, ਸਰਕਾਰਾਂ ਕਹਿ ਰਹੀਆਂ ਨੇ ਤੁਸੀਂ ਬੇਲਰ ਲਓ, ਮਸ਼ੀਨਾਂ ਲਓ, ਗੱਠਾਂ ਬਣਾਓ ਪਰਾਲੀ ਦੀਆਂ, ਇਹ ਕਰੋ, ਵਾਹ ਕਰੋ ਜੀ, ਸੁਪਰ ਸੀਡਰ ਲਓ, ਸੁਪਰ ਸੀਡਰ ਨਾਲ ਬਿਜਾਈ ਕਰੋ। ਦੇਖੋ, ਬੇਲਰ ਮਸ਼ੀਨ ਜਿਹੜੀ ਮਸ਼ੀਨ ਹੈ, ਉਹ ਕੋਈ ਮਾੜੇ ਬੰਦੇ ਦੇ ਲੈਣ ਦੀ ਨਹੀਂ ਹੈਗੀ, ਛੋਟੇ ਕਿਸਾਨ ਦੇ ਲੈਣ ਦੀ ਨਹੀਂ ਹੈਗੀ। ਉਸ ਦੇ ਖਾਤਰ ਵੀ ਬਹੁਤ ਮਸ਼ੀਨਰੀ ਚਾਹੀਦੀ ਹੈ।
ਲੇਬਰ ਚਾਹੀਦੀ ਹੈ। ਦੇਖੋ, ਨਾ ਤਾਂ ਇੰਨੀ ਕਿਸਾਨ ਮਸ਼ੀਨਰੀ ਲੈ ਸਕਦਾ, ਨਾ ਇੰਨੀ ਲੇਬਰ 'ਤੇ ਖਰਚਾ ਕਰ ਸਕਦਾ ਅਤੇ ਫਿਰ ਉਸਦਾ ਕੋਈ ਰੇਟ ਨਹੀਂ ਮਿਲਦਾ। ਜੋ ਗੱਠਾਂ ਬਣਾਉਂਦੇ ਨੇ, ਗੱਠਾਂ ਦਾ ਰੇਟ ਨਹੀਂ ਮਿਲਦਾ। ਅੱਜ ਇੱਕ ਕਿਸਾਨ ਦੇ ਗੱਠਾਂ ਬਣਾ ਕੇ ਖੇਤ 'ਚ ਰੱਖ ਕੇ ਲੇਬਰ ਦੀ ਦਿੱਕਤ ਬਹੁਤ ਜ਼ਿਆਦਾ ਹੈ, ਉਹ ਗੱਠਾਂ ਚੱਕੀਆਂ ਨਹੀਂ ਜਾਂਦਾ। ਕਿਸਾਨ ਦੀ ਬੱਤਰ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ ਅਤੇ ਕਿਸਾਨ ਨੂੰ ਰੌਣੀ ਕਰਨੀ ਪੈਂਦੀ ਹੈ ਦੁਬਾਰੇ, ਜਾਂ ਕੋਈ ਬਿਜਾਈ ਕਰ ਵੀ ਦਿੰਦਾ ਹੈ ਤਾਂ ਉਹਦੀ ਕਣਕ ਨਹੀਂ ਉੱਗਰਦੀ ਅਤੇ ਕਿਸਾਨ ਜਾਵੇ ਤਾਂ ਜਾਵੇ ਕਿੱਥੇ? ਅਤੇ ਹੁਣ ਗੱਲ ਆ ਗਈ ਸੁਪਰ ਸੀਡਰ ਦੀ। ਸੁਪਰ ਸੀਡਰ ਵੀ ਛੋਟੇ ਕਿਸਾਨ ਦੇ ਲੈਣ ਦਾ ਸੰਦ ਨਹੀਂ ਹੈਗਾ। ਇਹਦੇ ਖਾਤਰ ਵੀ 2, 2.5, 3 ਲੱਖ ਦਾ ਸੁਪਰ ਸੀਡਰ ਆਉਂਦਾ ਹੈ, 12-13 ਲੱਖ ਦਾ TRACTOR ਆਉਂਦਾ ਹੈ ਅਤੇ ਇਹ ਵੀ ਛੋਟਾ ਕਿਸਾਨ ਲਊ ਕਿੱਥੋਂ? ਲੈਣ ਨੂੰ ਤਾਂ ਬਹੁਤ ਜੀ ਕਰਦਾ ਹੈ, ਕਿਸਾਨ ਨੂੰ ਤਾਂ ਹੋਰ ਹੀ ਖਰਚਿਆਂ ਨੇ ਮਾਰ ਰੱਖਿਆ। ਕਿਸਾਨ ਤਾਂ ਪਹਿਲਾਂ ਹੀ ਬਹੁਤ ਕਰਜ਼ਾਈ ਹੋਇਆ ਪਿਆ ਅਤੇ ਕਿਸਾਨ ਜਾਊ ਕਿੱਥੇ, ਦੱਸੋ? ਸਰਕਾਰਾਂ ਨੇ ਇੱਕ ਕਿਸਾਨ ਨੂੰ ਮਾਰਨ ਦੀ ਨੀਤੀ ਅਪਣਾ ਰੱਖੀ ਹੈ। ਅਤੇ ਹੁਣ ਚਲੋ ਗੱਲਾਂ ਛੱਡੋ ਇਹ, ਆਪਾਂ ਆਪਣੀ ਖੇਤੀ ਬਾਰੇ, ਸੰਦਾਂ ਆਪਣੇ ਬਾਰੇ ਗੱਲ ਕਰਦੇ ਹਾਂ। ਅੱਜ ਆਪਾਂ ਬਿਜਾਈ ਕਰ ਰਹੇ ਹਾਂ ਕਣਕ ਦੀ। 26 ਝੋਨਾ ਆਪਣਾ ਲਾਇਆ ਹੋਇਆ ਸੀ ਅਤੇ ਇਹਦੇ ਵਿੱਚ ਪਹਿਲਾਂ ਆਪਾਂ ਮੂੰਗੀ ਲਾਈ। ਮੂੰਗੀ ਦੇਖੋ, ਇੱਕ ਤਾਂ ਕੁਦਰਤ ਵੱਲੋਂ ਮੂੰਗੀ ਇੱਕ ਘੱਟ ਨਿਕਲੀ, ਦੂਜਾ ਰੇਟ ਨਹੀਂ ਮਿਲਿਆ। ਠੀਕ ਆ, ਚਲੋ ਫੇਰ ਵੀ ਬਹੁਤ ਸੋਹਣੀ ਮੂੰਗੀ ਹੋ ਗਈ ਆਪਣੀ, ਲਗਭਗ ਲੱਖ ਕੁ ਰੁਪਈਏ ਦੇ ਕਰੀਬ ਮੂੰਗੀ ਹੋ ਗਈ ਸੀ ਇਹਦੇ 'ਚੋਂ। ਅਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ 26 ਝੋਨਾ ਲਾਇਆ ਅਤੇ ਹੁਣ 26 ਝੋਨਾ ਆਪਣਾ 80 ਮਣ ਦੇ ਕਰੀਬ, 82 ਮਣ ਦੇ ਕਰੀਬ ਆਪਣਾ 26 ਝੋਨਾ ਹੋ ਗਿਆ ਇਹਦੇ 'ਚੋਂ। ਅੱਜ ਆਪਾਂ ਇਸ ਵਾਹਣ ਦੀ ਬਿਜਾਈ ਕਰ ਰਹੇ ਹਾਂ। ਆਪਾਂ ਵੀ ਦੇਖੋ, ਇਹਦਾ ਜਿਹੜਾ ਉੱਪਰਲਾ ਪਰਾਲ ਸੀ ਉਸ ਨੂੰ ਅੱਗ ਲਾਈ ਹੈ ਅਤੇ ਅੱਜ ਸੁਪਰ ਸੀਡਰ ਦੇ ਨਾਲ ਆਪਾਂ ਬਿਜਾਈ ਕਰ ਰਹੇ ਹਾਂ। ਅਤੇ ਇਹਦੇ ਵਿੱਚ ਆਪਾਂ ਬੀਜ ਬੀਜ ਰਹੇ ਹਾਂ 3086 ਅਤੇ 2967 ਮਿਕਸ, ਅਤੇ ਦੂਜੇ ਖੇਤ ਆਪਾਂ ਬੀਜਿਆ ਬੀਜ 187 ਅਤੇ 222 ਮਿਕਸ। ਇੱਧਰ ਇੱਕ ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਣਾ, ਮੇਰਾ ਇੱਕ ਗੁਆਂਢੀ ਹੈ, ਉਹ ਸਾਹਮਣੇ ਜੋ ਸਮਾਧ ਹੈ, ਸਮਾਧ ਦੇ ਥੱਲੇ ਉਹਦਾ ਵਾਹਣ ਹੈ, ਜੋ ਕਿ ਅੱਜ ਕਣਕ ਦੀ ਰੌਣੀ ਕਰਨ ਲੱਗਿਆ ਹੋਇਆ। ਉਸਨੇ ਕਣਕ ਬੀਜੀ ਤੀ ਸੁਪਰ ਸੀਡਰ ਦੇ ਨਾਲ ਅਤੇ ਕਣਕ ਉਸਦੀ ਬਹੁਤ ਘੱਟ ਨਿਕਲੀ ਹੈ। ਰੌਣੀ ਕਰੂਗਾ, ਰੌਣੀ ਕਰਕੇ ਉਹਦੇ ਵਿੱਚ ਕਣਕ ਦਾ ਛਿੱਟਾ ਦੇਊਗਾ ਅਤੇ ਫੇਰ ਦੇਖੋ ਕੀ ਬਣਦਾ ਕੀ ਨਾ। ਹੁਣ ਇਹ ਇੱਕ ਠੀਕ ਆ, ਉਹਨੇ ਆਪਣਾ ਤਰਲਾ ਮਾਰਨਾ ਵਿਚਾਰੇ ਨੇ ਕਰਨਾ ਹੈਗਾ, ਪਰ ਇਹ ਕੋਈ ਬਿਜਾਈ ਤੋਂ ਬਿਜਾਈ ਤਾਂ ਨਹੀਂ ਹੈਗੀ। ਬਿਜਾਈ ਤਾਂ ਅਸਲ ਜਿਹੜੀ ਜ਼ਮੀਨ ਨੂੰ ਵਾਹ ਕੇ ਬੀਜਣਾ, ਉਹੀ ਬਿਜਾਈ ਹੈ, ਉਹਨੂੰ ਬਿਜਾਈ ਕਹਿੰਦੇ ਨੇ। ਉਹ ਬਹੁਤ ਸੋਹਣੀ ਬਿਜਾਈ ਹੁੰਦੀ ਆ। ਆਪਾਂ ਦੂਸਰੇ ਖੇਤ ਬਿਜਾਈ ਕਰੀ ਹੈ, ਆਪਾਂ ਕਰਕੇ ਵੱਢ ਕੇ ਤੇ ਤੂੜੀ ਵਾਲੇ ਰੀਪਰ ਦੇ ਨਾਲ ਉਸਦੀ ਤੂੜੀ ਬਣਾਈ ਤੀ ਪਸ਼ੂਆਂ ਥੱਲੇ ਸੁੱਕ ਪਾਉਣ ਵਾਸਤੇ। ਆਪਾਂ ਹਰ ਸਾਲ ਬਣਾਉਂਦੇ ਹਾਂ।
ਆਪਾਂ 2-3 ਕਿੱਲਿਆਂ ਤੋਂ ਬਣਾ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਉਹਦੀ ਵਹਾਈ ਕਰਕੇ ਵਾਹਣ ਦੀ ਬਿਜਾਈ ਕਰ ਦਿੰਦੇ ਹਾਂ। ਵਹਾਈ ਕਰਕੇ ਤੇ ਸੁਪਰ ਸੀਡਰ ਨਾਲ ਬੀਜਣ ਦਾ ਬਹੁਤ ਅੰਤਰ ਹੈਗਾ, ਠੀਕ ਹੈ। ਸੋ ਸਾਰੇ ਮੇਰੇ ਦੋਸਤਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਕਿਸਾਨਾਂ ਦੇ ਹੱਕ 'ਚ ਖੜਿਆ ਕਰੀਏ। ਸਾਰੇ ਭੈਣ ਭਾਈ ਜਦੋਂ ਵੀ ਕੋਈ ਧਰਨਾ ਮੁਜ਼ਾਹਰਾ ਹੁੰਦਾ, ਉਹਨਾਂ ਦੇ ਖਿਲਾਫ ਨਾ ਹੋਇਆ ਕਰੀਏ। ਜੇਕਰ ਕਿਸਾਨ ਮਰਦਾ ਤਾਂ ਸਾਰੇ ਮਰਾਂਗੇ। ਇੱਕ ਕਿਸਾਨ ਹੀ ਹੈ ਜੋ ਸਾਰੇ ਸੰਸਾਰ ਦਾ ਢਿੱਡ ਭਰਦਾ ਹੈ। ਜੇਕਰ ਕਣਕ ਹੋਊਗੀ ਤਾਂ ਢਿੱਡ ਭਰੂਗਾ, ਜੇ ਅਨਾਜ ਬੀਜਾਂਗੇ, ਅਨਾਜ ਹੋਊਗਾ ਤਾਂ ਹੀ ਸਾਰਿਆਂ ਦਾ ਢਿੱਡ ਭਰੂਗਾ। ਦੇਖੋ, ਕੋਈ ਕਿਸੇ ਦਾ ਢਿੱਡ ਪੈਸੇ ਨਾਲ ਜਾਂ ਕਿਸੇ ਦਾ ਢਿੱਡ ਨੌਕਰੀਆਂ ਨਾਲ ਨਹੀਂ ਭਰਦਾ, ਤੇ ਢਿੱਡ ਦਾ ਆਪਾਂ, ਪੇਟ ਦਾ ਆਪਾਂ ਸਾਰਾ ਅਨਾਜ ਨਾਲ ਹੀ ਭਰਨਾ। ਸੋ ਸਾਰਿਆਂ ਨੂੰ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਕਿਸਾਨ ਦੇ ਆਪਾਂ ਸਾਥ ਦਿਆ ਕਰੀਏ। ਤੇ ਆਪਾਂ ਅੱਜ ਕਣਕ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਹੇ ਹਾਂ। ਤੇ ਆਪਣੇ ਲਵੇ ਇਹ 855 13 ਮਾਡਲ TRACTOR ਆਪਣਾ, ਤੇ ਆਪਾਂ ਇਸੇ ਨਾਲ ਹੀ ਹਰ ਸਾਲ ਬਿਜਾਈ ਕਰਦੇ ਹਾਂ ਸੁਪਰ ਸੀਡਰ ਦੇ ਨਾਲ। ਆਪਾਂ ਕੋਈ ਵੱਡਾ TRACTOR ਨਹੀਂ ਲੈਂਦੇ। ਤੇ ਹੋਰ ਨਵੀਆਂ ਨਵੀਆਂ ਵੀਡੀਓਆਂ ਦੇਖਣ ਲਈ ਜਾਣਕਾਰੀ ਦੀਆਂ ਤੇ ਆਪਾਂ ਪਾਉਂਦੇ ਰਹਿੰਦੇ ਹਾਂ, ਪਸ਼ੂਆਂ ਤੇ ਵੀ, ਖੇਤੀ ਤੇ ਵੀ, ਸੰਦਾਂ ਤੇ ਵੀ। ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਲਓ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਧੰਨਵਾਦ, ਸਤਿ ਸ੍ਰੀ ਅਕਾਲ।